ਮੈਂ ਪੁਸ਼ਪਿੰਦਰ ਭਨੋਟ, ਵਾਰਡ ਨੰਬਰ ਅਠਾਹਠ ਤੋਂ। ਮੈਨੂੰ ਮੇਰੇ ਵਾਰਡ ਦੇ ਜਿੰਨੇ ਵਾਰਡ ਨਿਵਾਸੀ ਹੈ, ਜਿੰਨੇ ਮੇਰੇ ਵੋਟਰ ਹੈ, ਸਾਰਿਆਂ ਨੇ ਮੇਰਾ ਸਾਥ ਦੇ ਕੇ ਵੋਟਾਂ ਪਾ ਕੇ ਮੈਨੂੰ ਜਿਤਾਇਆ ਅਤੇ ਮੈਨੇ ਜਿਹੜੀ ਜਿੱਤ ਹੈ ਉਹ ਮੈਂ ਆਪਣੇ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਝੋਲੀ 'ਚ ਪਾਈ ਹੈ ਜਿੱਤ ਕੇ ਸੀਟ। ਬਾਕੀ ਜਿਹੜਾ ਮੇਰੇ ਵਾਰਡ ਵਾਲਿਆਂ ਨੇ ਮੇਰੇ 'ਤੇ ਵਿਸ਼ਵਾਸ ਜਤਾ ਕੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰਾਂਗਾ, ਉਹਨਾਂ ਦਾ ਵਿਸ਼ਵਾਸ ਨਹੀਂ ਟੁੱਟਣ ਦਾਂਗਾ। ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡਿਵੈਲਪਮੈਂਟ ਦਾ ਕੰਮ ਰਹਿ ਗਿਆ, ਢਾਈ ਸਾਲ ਮੈਂ ਬਹੁਤ ਡਿਵੈਲਪਮੈਂਟ ਕਰਾਈ ਹੈ ਐਮ ਐਲ ਏ ਸਾਹਿਬ ਤੋਂ ਆਪਣੇ ਵਾਰਡ ਦੀ, ਫਿਰ ਵੀ ਜਿਹੜੇ ਕੰਮ ਰਹਿ ਗਏ ਆ, ਆਉਣ ਵਾਲੇ ਟਾਈਮ 'ਚ ਮੈਂ ਪਰਸੋਂ ਤੋਂ ਕੰਮ ਸਾਰੇ ਸ਼ੁਰੂ ਕਰਕੇ ਜਿੰਨੇ ਵੀ ਕੰਮ ਮੇਰੇ ਵਾਰਡ ਵਾਲੇ ਕਹਿਣਗੇ, ਕੋਈ ਡਿਵੈਲਪਮੈਂਟ ਦਾ, ਕੋਈ ਬਿਜਲੀ ਦਾ, ਕੋਈ ਪਾਣੀ ਦਾ, ਕਿਸੇ ਤਰ੍ਹਾਂ ਦੀ ਕੋਈ ਹੋਏਗੀ, ਪੈਨਸ਼ਨਾਂ ਦਾ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੋਏਗੀ, ਮੈਂ ਇੱਕ ਹੈਲਪਲਾਈਨ ਨੰਬਰ ਇਹਨਾਂ ਨੂੰ ਦਾਂਗਾ, ਉਸੇ ਵੇਲੇ ਇਹਨਾਂ ਦਾ ਕੰਮ ਹੋਊਗਾ। ਕਿਸੇ ਨੂੰ ਦਫ਼ਤਰਾਂ 'ਚ ਚੱਕਰ ਲਾਉਣ ਦੀ ਲੋੜ ਨਹੀਂ ਪਏਗੀ, ਹਰ ਕੰਮ ਇਹਨਾਂ ਦਾ ਘਰ ਬੈਠੇ ਮੈਂ ਕਰਾਊਂਗਾ।
ਆਮ ਜਿਹੜੀ ਪਾਰਟੀਆਂ ਨਹੀਂ ਤੁਹਾਨੂੰ ਵੋਟਾਂ ਪਾਈਆਂ, ਕਿ ਉਹ ਉਹਨਾਂ ਦੇ ਕੰਮ ਵੀ ਹੋਊਗੇ?
ਨਾ ਨਾ ਨਾ, ਮੈਂ ਬਿਲਕੁਲ ਇਹ ਨਾ ਸੋਚੀਓ ਕਿ ਮੇਰੇ ਮਨ 'ਚ ਕੁਛ ਆਏਗਾ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਸਾਰਿਆਂ ਨੇ ਵੋਟਾਂ ਪਾਈਆਂ, ਚਾਹੇ ਕਾਂਗਰਸੀ ਸੀ, ਚਾਹੇ ਅਕਾਲੀ ਸੀ, ਚਾਹੇ ਬੀਜੇਪੀ, ਜਿਨ੍ਹਾਂ ਨੇ ਮੈਂ ਮੈਨੂੰ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ, ਮੈਂ ਸਭ ਦੇ ਕੰਮ ਕਰੂੰਗਾ। ਮੇਰਾ ਦਫ਼ਤਰ ਦੇ ਦਰਵਾਜ਼ੇ ਹਰੇਕ ਲਈ ਖੁੱਲ੍ਹੇ ਆ। ਮੇਰੇ ਲਈ ਹ- ਸਾਰੇ ਵੋਟਰ ਹੈ ਜਿੰਨੇ ਵੀ, ਸਾਰੇ ਸਮਾਨਯੋਗ ਹੈ, ਸਾਰਿਆਂ ਦੇ ਮੇਰੇ ਇੱਕੋ ਬਰਾਬਰ ਹੈਗੇ ਆ। ਇਹੋ ਜਿਹੀ ਮੇਰੇ ਮਨ 'ਚ ਕਦੀ ਗੱਲ ਨਹੀਂ ਆਏਗੀ।
ਦਸ ਦਿਨ ਕਿੱਦਾਂ ਦਾ ਸਫ਼ਰ ਰਿਹਾ ਲੋਕਾਂ ਦੇ ਵਿੱਚ ਦੇਖੋ?
ਦਸ ਦਿਨ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੁਹਾਨੂੰ ਪਤਾ ਹੀ ਹੈ, ਸਵੇਰ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਸਵੇਰ ਤੱਕ ਲੋਕਾਂ ਦੇ ਚਰਨਾਂ 'ਚ ਵੋਟਾਂ ਮੰਗੀਆਂ।
ਤੁਹਾਨੂੰ ਪਤਾ ਲੱਗਿਆ ਕਿਹੜਾ-
ਮੈਨੂੰ ਉਹਨਾਂ ਨੇ ਬਹੁਤ ਪਿਆਰ ਦਿੱਤਾ। ਜਿਸ ਘਰ ਵੀ ਮੈਂ ਗਿਆ, ਜਿੱਥੇ ਵੀ ਮੈਂ ਦਰਵਾਜ਼ਾ ਖੜਕਾਇਆ, ਉੱਥੇ ਮੈਨੂੰ ਇਹੀ ਮਹਿਸੂਸ ਹੋਇਆ ਕਿ ਮੈਂ ਅੱਜ ਆਪਣੇ ਘਰ ਦੇ ਅੰਦਰ ਆ ਕੇ ਆਪਣੇ ਹੱਕ ਨਾਲ ਵੋਟ ਮੰਗ ਰਿਹਾ। ਉਹੀ ਹੋਇਆ, ਇੱਕੀ ਤਰੀਕ ਨੂੰ ਇਹਨਾਂ ਨੇ ਮੈਨੂੰ ਵੋਟਾਂ ਪਾ ਕੇ ਸ਼ਾਮ ਨੂੰ ਜੇਤੂ ਕਰਾਰ ਕਰਾਇਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।